ਤੇ ਰਾਤੀ ਆਪਾਂ ਇਹ ਜਗ੍ਹਾ ਅੰਕਲ ਜੀ ਹੁਣਾਂ ਕੋਲ ਲੁਕ ਗਏ ਸੀ। ਇਹ ਪੰਜਾਬ ਜਾਂਦੇ ਰਹਿੰਦੇ ਅੰਕਲ ਜੀ ਹੁਣੀ। ਤੇ ਆਪਾਂ ਜੀ ਇਹ ਜਗ੍ਹਾ ਆਪਣਾ ਬਿਸਤਰ ਲੱਗਾ ਸੀ ਤੇ ਆਪਾਂ ਚਾਰਜ ਲਾਇਆ ਸੀ। ਅੰਕਲ ਜੀ ਹੋਣਾਂ ਨੇ ਬਹੁਤ ਸੇਵਾ ਕੀਤੀ, ਬੜੇ ਚੰਗੇ ਸੀ ਅੰਕਲ ਜੀ। ਆਪਾਂ ਹੁਣ ਇੱਥੋਂ 10, 20, 15 ਮਿੰਟਾਂ ਨੂੰ ਅੱਗੇ ਨੂੰ ਚੱਲ ਪਾਵਾਂਗੇ ਧਰਮਸ਼ਾਲਾ ਵੱਲ ਨੂੰ। ਤੇ ਆਪਾਂ ਜੀ ਇੱਥੇ ਡਰਾਇੰਗ ਰੂਮ 'ਚ ਬਹਿ ਕੇ ਅੰਕਲ ਦੇ ਘਰ ਚਾਹ। ਆਪਾਂ ਜੀ ਬਾਬਾ ਜੀ ਦੇ ਘਰ ਤੋਂ ਚੱਲ ਕੇ ਇਸ ਜਗ੍ਹਾ ਤੇ ਪਹੁੰਚ ਗਏ ਜੀ, ਅਟਲ, ਜ਼ਿਲ੍ਹਾ ਕਾਂਗੜਾ। ਆਪਾਂ ਪਿੱਛੋਂ ਆਏ ਆ ਜੀ, ਉਹ ਸਾਹਮਣੇ ਟੀਸੀ ਤੇ ਮੰਦਰ ਆ ਜੀ। ਤੇ ਇੱਧਰ ਮੈਨੂੰ ਲੱਗਦਾ ਵਾਟਰਫਾਲ ਹੈਗਾ ਜੀ, ਨਦੀ ਵਗ ਰਹੀ ਹੈ ਨਾਲ। ਤੇ ਆਪਾਂ ਅੱਗੇ ਜਾਣਾ, ਇੱਥੋਂ ਚੜ੍ਹਾਈਆਂ ਪੈਂਦੀਆਂ ਨੇ ਥੋੜ੍ਹੀਆਂ ਜਿਹੀਆਂ, ਫਿਰ ਅੱਗੇ ਡਾਊਨ ਹੋਊਗਾ ਥੋੜ੍ਹਾ ਜਿਹਾ। ਤੇ ਚਲੋ ਆਪਾਂ ਚੱਲਦੇ ਹਾਂ ਜੀ। ਹਾਂਜੀ, ਆਪਾਂ ਆ ਗਏ ਹਾਂ ਝਰਨੇ ਕੋਲੇ ਤੇ ਉੱਧਰੋਂ ਆਪਾਂ ਆਏ ਹਾਂ ਜੀ। ਤੇ ਆਪਾਂ ਇੱਥੇ ਦੇਖੇ ਪਹਾੜੀ ਤੇ ਛੇ ਟਾਵਰ, ਇੱਕੋ ਜਗ੍ਹਾ ਛੇ ਟਾਵਰ ਲੱਗੇ ਹੋਏ ਆ। ਆਪਾਂ ਅੱਗੇ ਨੂੰ ਜਾਣਾ, ਥੋੜ੍ਹੀ ਜਿਹੀ ਚੜ੍ਹਾਈ ਪੈਂਦੀ ਪਈ ਆ, ਹੌਲੀ ਹੌਲੀ ਤੁਰੇ ਜਾਂਦੇ ਆ। ਧਰਮਸ਼ਾਲਾ ਪਹੁੰਚਾਂਗੇ ਆਪਾਂ ਅੱਜ ਆਰਾਮ ਨਾਲ। ਇੱਧਰ ਆ ਪਹਾੜੀ, ਪਹਾੜੀ ਤੇ ਪਿੰਡ। ਆਪਾਂ ਆ ਗਏ ਆ ਜੀ ਟਨਲ ਦੇ ਅੰਦਰ ਜੀ। ਤੇ ਆਹ ਸਾਹਮਣੇ ਆਪਣੇ ਟਨਲ ਜਾਂਦੀ ਹੈ ਜੀ, ਐਡੀ ਵੱਡੀ ਟਨਲ। ਕਿੱਡੀ ਵੱਡੀ ਟਨਲ ਆ ਜੀ। ਤੇ ਸਾਹਮਣੇ ਆਪਣੇ ਐਗਜ਼ਿਟ।
ਨਿਕਲ ਆਏ ਆਪਾਂ ਟਨਲ ਚੋਂ ਬਾਹਰ ਜੀ। ਆ ਦੂਸਰੇ ਪਾਸੇ ਕੋਟਲਾ ਬੱਸ ਸਟਾਪ। ਇੱਧਰ ਚੜ੍ਹਾਈ ਤੇ ਆ ਟਨਲ ਆਈ। ਸਾਹਮਣੇ ਸਿੱਧੀ ਚੜ੍ਹਾਈ ਆ ਤਿੱਖੀ। ਆਹ ਟਨਲ ਸਾਹਮਣੇ ਆਪਣੇ ਬਹੁਤ ਵੱਡੀ ਟਨਲ ਆਈ। ਤੇ ਸਾਹਮਣੇ ਆਪਣੀ ਟਨਲ ਖਤਮ ਹੁੰਦੀ ਹੈ ਜੀ। ਤੇ ਇੱਥੇ ਟਨਲ ਆ ਕੇ ਖਤਮ ਹੋ ਜਾਂਦੀ ਹੈ ਜੀ। ਪਹਾੜਾਂ ਨੂੰ ਕੱਟ ਕੇ ਟਨਲਾਂ ਬਣਦੀਆਂ ਪਈਆਂ ਜੀ। ਤੇ ਫੌਜੀ ਟਰੱਕ ਲੈ ਕੇ ਆਉਂਦੇ ਪਏ ਜੀ। ਹੋਰ ਜੀ। ਹਾਂਜੀ, ਆਪਾਂ ਬੈਠੇ ਆ ਇੱਥੇ ਨਰਸਰੀ ਦੇ ਕੋਲੇ। ਉਹ ਬਾਈ ਦੀ KPSD nursery ਆ ਤੇ ਆਪਾਂ ਪਹਾੜ ਤੇ ਬੈਠੇ ਆ। ਇਧਰ ਦਾ ਵਿਊ ਚੈੱਕ ਕਰੋ। ਇਧਰ ਮੰਦਰ ਆ ਜੀ, ਇਧਰ ਘਰ ਤੇ ਆ ਪਿੱਛੇ ਨਰਸਰੀ ਹੈ। ਤੇ ਆਪਾਂ ਆ ਗਏ ਜੀ ਇਸ ਜਗ੍ਹਾ ਤੇ ਗੱਗਲ ਖਾਸ। ਤੇ ਉੱਪਰ ਪਹਾੜੀਆਂ ਤੇ ਥੱਲੇ ਵਹਿੰਦਾ ਪਾਣੀ। ਤੇ ਉਹ ਬਾਈ ਪਤਾ ਨਹੀਂ ਕੀ ਕਰੀ ਜਾਂਦਾ, ਪੱਥਰ ਕੱਢਦਾ ਪਿਆ ਬਾਈ, ਪਤਾ ਨਹੀਂ ਕੀ ਕਰਦਾ ਪਿਆ। ਇਧਰੋਂ ਪਾਣੀ ਆ ਰਿਹਾ, ਪੂਰੀਆਂ ਛੱਲਾਂ ਨੇ। ਤੇ ਥੱਲੇ ਜਾਣ ਦਾ ਵੀ ਰਸਤਾ ਹੈਗਾ। ਤੇ ਆਪਾਂ ਇੱਧਰ ਨੂੰ ਜਾਣਾ, ਉਹ ਐਂਬੂਲੈਂਸ ਆਉਂਦੀ ਆ, ਉਸ ਜਗ੍ਹਾ ਨੂੰ ਆਪਾਂ ਜਾਣਾ ਜੀ।